ਅੱਜ ਆਪਾਂ ਇਹ ਸ਼ੋਅ ਦੇ ਵਿੱਚ ਸਬਾਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਆ, ਜਿਹੜਾ ਸੀਨੀਅਰ ਪੋਸਟਾਂ ਦੇ ਉੱਤੇ ਭਰਤੀ ਕਰਦਾ ਆ ਔਰ ਇਮਤਿਹਾਨ ਲੈ ਕੇ ਕਰਦਾ ਆ, ਉਹਦੇ ਵਿੱਚ ਕੁਝ ਘਪਲੇਬਾਜ਼ੀ ਹੋਣ ਦੇ ਦੋਸ਼ ਜਿਹੜੇ ਆ ਲੱਗ ਰਹੇ ਆ, ਉਹਦੇ ਵਿੱਚ ਬਾਰੇ ਆਪਾਂ ਗੱਲ ਜਿਹੜੀ ਆ ਉਹ ਕਰਾਂਗੇ। ਔਰ ਦੂਸਰੀ ਗੱਲ, ਆਸਟ੍ਰੇਲੀਆ ਦੇ ਵਿੱਚ ਜਿਹੜੀ ਫੈਡਰਲ ਪਾਰਲੀਮੈਂਟ ਹੈ, ਉਹਦੇ ਦੋਹਾਂ ਹਾਊਸਾਂ ਨੇ ਗਨ ਦਾ ਲਾਇਸੈਂਸ ਰੱਖਣ ਦੇ ਉੱਤੇ ਪਾਬੰਦੀ ਲਾ ਦਿੱਤੀ ਆ ਔਰ ਕਿਸੇ ਦੇ ਹੇਟ ਡਿਸਕ੍ਰਿਮੀਨੇਸ਼ਨ ਬਾਰੇ ਕੋਈ ਭਾਸ਼ਣਬਾਜ਼ੀ ਦੇ ਉੱਤੇ ਵੀ ਉਹਨਾਂ ਨੇ ਪਾਬੰਦੀ ਲਾਉਣ ਲਈ ਕਾਨੂੰਨ ਜਿਹੜਾ ਉਹ ਪਾਸ ਕਰ ਦਿੱਤਾ। ਉਹਦੇ ਉੱਤੇ ਆਪਾਂ ਗੱਲ ਕਰਾਂਗੇ। ਔਰ ਤੀਸਰਾ ਜਿਹੜਾ ਤੀਸਰਾ ਤੇ ਲਾਸਟ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਨੂਰ ਮਹਿਲ ਦੇ ਵਿੱਚ ਇੱਕ ਦਿਵਿਆ ਜੋਤੀ ਸੰਸਥਾ ਹੈਗੀ ਆ, ਉਹ ਕਿੱਥੋਂ ਚੱਲੀ, ਕਿੱਦਾਂ ਚੱਲੀ, ਕਿਉਂਕਿ ਉਹਦੇ ਜਿਹੜੇ ਅਸਲ ਮਾਲਕ ਆ ਉਹ ਕਾਫੀ ਸਾਲਾਂ ਤੋਂ ਉਹਨਾਂ ਦੀ ਡੈੱਡ ਬੋਡੀ ਇੱਕ ਫਰਿੱਜ ਦੇ ਵਿੱਚ ਪਈ ਆ ਔਰ ਉਹਦੇ ਉਹਨਾਂ ਦੀ ਜਿਹੜੇ ਸੇਵਕ ਆ ਉਹ ਉਹਨਾਂ ਨੂੰ ਕਹਿੰਦੇ ਆ ਜੀ, ਉਹ ਉਹਨਾਂ ਨੂੰ ਮੰਨਦੇ ਆ ਇਸ ਗੱਲ ਤੋਂ ਕਿ ਸਾਡਾ ਜਿਹੜਾ ਵਿਸ਼ਵਾਸ ਹੈ ਕਿ ਬਾਬਾ ਜੀ ਅਜੇ ਤੱਕ ਜਿਉਂਦੇ ਆ। ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਵਿਸ਼ੇ ਵੱਲ, ਜਿਸ ਵਿੱਚ ਸਬਾਰਡੀਨੇਟ ਸਿਲੈਕਸ਼ਨ ਬੋਰਡ ਨੇ ਜਿਹੜੇ ਸੀਨੀਅਰ ਸਹਾਇਕ ਜਾਂ ਨਾਇਬ ਤਹਿਸੀਲਦਾਰ ਜਾਂ ਖਜ਼ਾਨਾ ਅਫਸਰ ਜਾਂ ਸੀਨੀਅਰ ਅਫਸਰ ਵਗੈਰਾ ਦੀ ਭਰਤੀ ਲਈ ਇਮਤਿਹਾਨ ਲਏ ਆ, ਉਹਦੇ ਬਾਰੇ ਪੰਜਾਬ ਸਰਕਾਰ ਵੱਲੋਂ ਗਰੁੱਪ ਬੀ ਦੇ ਜਿਹੜੀ ਭਰਤੀ ਪ੍ਰੀਖਿਆ ਦੀ ਮੈਰਿਟ ਸੂਚੀ ਬਣਾਈ ਗਈ ਸੀ, ਉਹਦੇ ਵਿੱਚ ਘਪਲੇਬਾਜ਼ੀ ਦਾ ਧੂੰਆਂ ਜਿਹੜਾ ਇਸ ਵੇਲੇ ਉੱਠ ਰਿਹਾ। ਔਰ ਸੀਨੀਅਰ ਸਹਾਇਕ ਦੀਆਂ ਉਹਦੇ ਵਿੱਚ ਤਿੰਨ ਸੌ ਅਸਾਮੀਆਂ ਸਨ, ਨਾਇਬ ਤਹਿਸੀਲਦਾਰ ਦੀਆਂ ਤੇਰਾਂ ਤੇ ਸੀਨੀਅਰ ਸਹਾਇਕ ਤੇ ਇੰਸਪੈਕਟਰ ਦੀਆਂ ਬਾਹਠ ਔਰ ਖਜ਼ਾਨਾ ਅਫਸਰ ਛੱਤੀ ਤੇ ਜ਼ਿਲ੍ਹਾ ਖਜ਼ਾਨਾ ਅਫਸਰ ਇੱਕ। ਇਹ ਜਿਹੜੀਆਂ ਬੋਰਡ ਨੇ ਇਹ ਅਸਾਮੀਆਂ ਦੇ ਬਾਰੇ ਇਮਤਿਹਾਨ ਲੈ ਕੇ ਇਹ ਅਸਾਮੀਆਂ ਜਿਹੜੀਆਂ ਉਹ ਭਰ ਲਈਆਂ ਔਰ ਅਜੇ ਤੱਕ ਇਹਦੇ ਉੱਤੇ ਕੋਈ ਘਪਲੇਬਾਜ਼ੀ ਹੋਣ ਦੀ ਜਿਹੜੀ ਸ਼ੱਕ ਹੈ ਉਹ ਪੰਜਾਬ ਦੇ ਸਿਆਸੀ ਤੇ ਗੈਰ ਸਿਆਸੀ ਹਲਕਿਆਂ ਵਿੱਚ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਔਰ ਇੱਕੀ ਦਸੰਬਰ ਨੂੰ ਪ੍ਰੀਖਿਆ ਇਹਦੇ ਬਾਰੇ ਲਈ ਗਈ ਸੀ ਔਰ ਉੱਨੀ ਜਨਵਰੀ ਨੂੰ ਉੱਨੀ ਜਨਵਰੀ ਨੂੰ ਨਤੀਜਾ ਜਿਹੜਾ ਸੀ ਉਹ ਸਿਖਰਲੇ ਤੌਰ ਦੇ ਉੱਤੇ ਸੌ ਮੈਰਿਟ ਸੂਚੀ ਵਿੱਚ ਇਕੱਲੇ ਬਠਿੰਡਾ ਜ਼ਿਲ੍ਹੇ ਵਿੱਚ ਬਾਈ ਉਮੀਦਵਾਰ ਜਿਹੜੇ ਆ ਇਹ ਮੈਰਿਟ ਸੂਚੀ ਦੇ ਵਿੱਚ ਆਏ ਸਨ ਔਰ ਪ੍ਰੀਖਿਆਰਥੀ ਨੇ ਇੱਕ ਸੌ ਵੀਹ ਵਿੱਚੋਂ ਇੱਕ ਸੌ ਸਤਾਰਾਂ ਪੁਆਇੰਟ ਪੰਜਾਹ ਅੰਕ ਹਾਸਲ ਕੀਤੇ ਤੇ ਪੰਜਵੇਂ ਨੰਬਰ ਤੇ ਆਏ। ਇਹ ਦੋਵੇਂ ਸਕੇ ਭੈਣ ਭਰਾ ਹਨ। ਜਦੋਂ ਲੇਬਰ ਇੰਸਪੈਕਟਰ ਦੀ ਪ੍ਰੀਖਿਆ ਦੇ ਵਿੱਚੋਂ ਇਹਨਾਂ ਨੇ ਛਿਹੱਤਰ ਪੁਆਇੰਟ ਪੰਜ ਪਰਸੈਂਟ ਤੇ ਪਟਵਾਰੀ ਦੀ ਪ੍ਰੀਖਿਆ ਵਿੱਚੋਂ ਕੁੱਲ ਛਿਆਹਠ ਪਰਸੈਂਟ ਛਿਆਹਠ ਪੁਆਇੰਟ ਇਕਤਾਲੀ ਪਰਸੈਂਟ ਅੰਕ ਜਿਹੜੇ ਆ ਉਹ ਪ੍ਰਾਪਤ ਕੀਤੇ ਸਨ। ਲੇਕਿਨ ਹੁਣ ਜਿਹੜਾ ਇਮਤਿਹਾਨ ਹੋਇਆ ਆ ਉਹਦੇ ਵਿੱਚ ਇਹਨਾਂ ਦਾ ਰਿਕਾਰਡ ਜਿਹੜਾ ਉਹ ਅਠਾਨਵੇਂ ਪ੍ਰਤੀਸ਼ਤ ਅੰਕ ਲੈਣ ਦਾ ਦੱਸਿਆ ਜਾ ਰਿਹਾ ਆ। ਇਹ ਇੱਥੇ ਇਹ ਗੱਲ ਦੀ ਤੁਲਨਾ ਕੀਤੀ ਜਾ ਰਹੀ ਆ ਕਿ ਪਹਿਲਾਂ ਲੇਬਰ ਇੰਸਪੈਕਟਰ ਤੇ ਹੋਰ ਪਟਵਾਰੀ ਦੀਆਂ ਪ੍ਰੀਖਿਆ ਦੇ ਵਿੱਚੋਂ ਜਦ ਇਹਨਾਂ ਨੇ ਛਿਹੱਤਰ ਪੁਆਇੰਟ ਪੰਜ ਪਰਸੈਂਟ ਨੰਬਰ ਹੀ ਲਏ ਤੇ ਹੁਣ ਦੇ ਇਹਨਾਂ ਇਮਤਿਹਾਨਾਂ ਵਿੱਚ ਉਹ ਅਠਾਨਵੇਂ ਪ੍ਰਤੀਸ਼ਤ ਨੰਬਰ ਲੈ ਕੇ ਪਾਸ ਹੁੰਦੇ ਦਿਖਾਈ ਦੇ ਰਿਹਾ, ਜਿਹਦੇ ਵਿੱਚ ਲੋਕਾਂ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਆ ਕਿ ਇਸ ਇਮਤਿਹਾਨ ਦੇ ਵਿੱਚ ਕੋਈ ਗੜਬੜੀ ਹੋਈ ਆ, ਲੇਕਿਨ ਸਾਨੂੰ ਅਜੇ ਤੱਕ ਕੋਈ ਪੱਕਾ ਇਹਦੇ ਬਾਰੇ ਜਾਣਕਾਰੀ ਨਹੀਂ ਮਿਲ ਸਕੀ ਕਿ ਕਿੰਨੀ ਔਰ ਕਿੱਥੇ ਗੜਬੜ ਹੋਈ ਆ। ਕੁੱਲ ਮਿਲਾ ਕੇ ਜਿਸ ਗੱਲ ਦਾ ਧੂੰਆਂ ਨਿਕਲਦਾ ਆ ਉਹਦੇ ਵਿੱਚ ਅੱਗ ਲੱਗਣ ਦੀਆਂ ਸੰਭਾਵਨਾ ਜਿਹੜੀਆਂ ਉਹ ਵੱਧ ਜਾਂਦੀਆਂ। ਇਹ ਨਾ ਕਹੋ ਕਿ ਇਸ ਗੱਲ ਦਾ ਜੇ ਰੌਲਾ ਰੱਪਾ ਪੈ ਰਿਹਾ ਆ ਸਮਾਜਿਕ ਗੈਰ ਸਮਾਜਿਕ ਹਲਕਿਆਂ ਦੇ ਵਿੱਚ, ਉਹਦੇ ਵਿੱਚ ਕੁਝ ਨਾ ਕੁਝ ਦਾਲ ਵਿੱਚ ਕਾਲਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਉਹ ਇਹ ਜਿਹੜਾ ਘਪਲੇਬਾਜ਼ੀ ਦਾ ਇਹ ਹੋਇਆ ਆ ਉਹਦੇ ਬਾਰੇ ਅਜੇ ਆਉਣ ਵਾਲੇ ਦਿਨਾਂ ਵਿੱਚ ਸਾਰੀ ਜਿਹੜੀ ਗੱਲਬਾਤ ਆ ਉਹ ਸਾਫ਼ ਹੋ ਜਾਵੇਗੀ। ਤਦ ਤੱਕ ਲਈ ਪੰਜਾਬ ਦੇ ਲੋਕਾਂ ਨੂੰ ਸਹੀ ਸਹੀ ਪਤਾ ਲੱਗ ਸਕੇਗਾ ਕਿ ਇਹਦੇ ਵਿੱਚ ਘਪਲਾ ਕਿੱਥੇ ਹੋਇਆ, ਕਿੰਨਾ ਹੋਇਆ, ਕਿਸ ਤਰ੍ਹਾਂ ਹੋਇਆ। ਉਹ ਉਹ ਜਿਹੜੀ ਵਿਜੀਲੈਂਸ ਦੀ ਟੀਮ ਟੀਮ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਹੀ ਤਰੀਕੇ ਦੇ ਨਾਲ ਪਤਾ ਜਿਹੜਾ ਉਹ ਲੱਗੇਗਾ। ਇਸ ਤੋਂ ਪਹਿਲਾਂ ਕੋਈ ਪਤਾ ਲੱਗ ਸਕਣ ਦੀ ਸੰਭਾਵਨਾ ਜਾਂ ਤੌਰ ਤਰੀਕਾ ਅਜੇ ਹੋਰ ਦਿਖਾਈ ਨਹੀਂ ਦੇ ਰਿਹਾ। ਅਗਲੀ ਗੱਲ ਤੇ ਆਪਾਂ ਆਉਂਦੇ ਹਾਂ, ਆਸਟ੍ਰੇਲੀਆ ਦੀ ਜਿਹੜੀ ਫੈਡਰਲ ਪਾਰਲੀਮੈਂਟ ਹੈ ਉਹਦੇ ਵਿੱਚ ਇੱਕ ਵਿਸ਼ੇਸ਼ ਸੈਸ਼ਨ ਦੇ ਦੌਰਾਨ ਨਫ਼ਰਤ ਭਾਸ਼ਣ ਵਿਰੁੱਧ ਅਤੇ ਬੰਦੂਕ ਕੰਟਰੋਲ ਸੰਬੰਧੀ ਇੱਕ ਇਤਿਹਾਸਕ ਬਿੱਲ ਜਿਹੜਾ ਉਹ ਦੋਹਾਂ ਸਦਨਾਂ ਵਿੱਚ ਪਾਸ ਕਰ ਦਿੱਤਾ ਗਿਆ। ਇਹ ਫੈਸਲਾ ਪਿਛਲੇ ਮਹੀਨੇ ਸਿਡਨੀ ਦੇ ਜਿਹੜੀ ਬੌਂਡ ਬੌਂਡ ਬੀਚ ਸੀ, ਉਹਦੇ ਉੱਤੇ ਅੱਤਵਾਦੀ ਇੱਕ ਹਮਲਾ ਹੋਇਆ ਸੀ ਔਰ ਜਿਹਦੇ ਵਿੱਚ ਕੁਝ ਲੋਕ ਮਾਰੇ ਵੀ ਗਏ ਸਨ, ਪੰਦਰਾਂ ਲੋਕਾਂ ਦੀ ਗਿਣਤੀ ਦੱਸੀ ਜਾਂਦੀ ਸੀ। ਔਰ ਉਹਨੂੰ ਮੁੱਖ ਰੱਖ ਕੇ ਇਹ ਜਿਹੜਾ ਦੋਵਾਂ ਸਦਨਾਂ ਨੇ ਕਾਨੂੰਨ ਬਣਾਇਆ ਆ, ਹੁਣ ਉਸ ਹਮਲੇ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਆ। ਔਰ ਨਿਊ ਗਨ ਜਿਹੜੀ ਆ ਉਹ ਖਰੀਦਣ ਦੇ ਉੱਤੇ ਵੀ ਵੱਖ-ਵੱਖ ਤਰੀਕੇ ਦੇ ਨਾਲ ਪਾਬੰਦੀਆਂ ਜਿਹੜੀਆਂ ਵਕਤ ਦੀ ਸਰਕਾਰ ਵੱਲੋਂ ਲਗਾਈਆਂ ਜਾ ਰਹੀਆਂ ਆ। ਔਰ ਇਸ ਵਕਤ ਜਿਹੜੀ ਆਸਟ੍ਰੇਲੀਆ ਵਿੱਚ ਇਕਤਾਲੀ ਮਿਲੀਅਨ ਤੋਂ ਜ਼ਿਆਦਾ ਜਿਹੜੇ ਬੰਦੂਕਾਂ ਆ ਉਹ ਰਜਿਸਟਰਡ ਹੋ ਚੁੱਕੀਆਂ ਹਨ ਔਰ ਹਰ ਹਫ਼ਤੇ ਦੋ ਹਜ਼ਾਰ ਜਿਹੜੀਆਂ ਬੰਦੂਕਾਂ ਆ ਉਹ ਖਰੀਦੀਆਂ ਜਾਂਦੀਆਂ ਹਨ। ਔਰ ਨਿਊ ਸਾਊਥ ਵੇਲਜ਼ ਵਿੱਚ ਇੱਕ ਪੁਆਇੰਟ ਪੰਦਰਾਂ ਮਿਲੀਅਨ ਔਰ ਕੁਈਨਜ਼ਲੈਂਡ ਵਿੱਚ ਇੱਕ ਪੁਆਇੰਟ ਚੌਦਾਂ ਮਿਲੀਅਨ ਤੇ ਵਿਕਟੋਰੀਆ ਦੇ ਵਿੱਚ ਨੌਂ ਪੁਆਇੰਟ ਚੁਹੱਤਰ ਮਿਲੀਅਨ ਜਿਹੜੀਆਂ ਰਜਿਸਟਰਡ ਬੰਦੂਕਾਂ ਉਹ ਰਜਿਸਟਰਡ ਹੋਈਆਂ ਹਨ। ਔਰ ਇੱਥੋਂ ਪਤਾ ਲੱਗਦਾ ਆ ਕਿ ਇਹ ਜਿਹੜਾ ਅੱਤਵਾਦ ਫੈਲ ਰਿਹਾ ਆ, ਉਹਦੇ ਉਹਨੂੰ ਬੰਦ ਕਰਨ ਲਈ ਜਾਂ ਉਹਨੂੰ ਰੋਕਣ ਦੇ ਲਈ ਵੀ ਜਿਹੜੀ ਜ਼ਰੂਰੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਉਹ ਹੈ ਸਭ ਤੋਂ ਪਹਿਲਾਂ ਹਥਿਆਰ ਜਿਹੜੇ ਆ ਉਹਨਾਂ ਉੱਪਰ ਪਾਬੰਦੀ ਲਾਉਣਾ, ਕਿਉਂਕਿ ਅੱਜ ਕੱਲ੍ਹ ਐਸੇ ਮਾਰੂ ਹਥਿਆਰ ਬਣ ਬਣ ਗਏ ਆ ਕਿ ਦੂਰ ਤੋਂ ਬੈਠਾ ਆਦਮੀ ਵੀ ਆਪਣੇ ਨਿਸ਼ਾਨੇ ਉੱਤੇ ਹਮਲਾ ਕਰਕੇ ਉਹ ਜਿਹੜੀ ਆ ਉਹ ਕਾਰਵਾਈ ਕਰ ਸਕਦਾ ਹੈ। ਲੇਕਿਨ ਇੰਡੀਆ ਨੂੰ ਵੀ ਚਾਹੀਦਾ ਆ ਔਰ ਅਮਰੀਕਾ ਨੂੰ ਵੀ ਚਾਹੀਦਾ ਆ ਕਿ ਇਸ ਹਥਿਆਰਾਂ ਦੇ ਉੱਤੇ ਪਾਬੰਦੀ ਲਾਉਣ ਦੇ ਲਈ ਕੋਈ ਅਸਰਦਾਰ ਕਾਰਵਾਈ ਕਰੇ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਕਿਸੇ ਵੀ ਅੱਤਵਾਦ ਹਮਲੇ ਦਾ ਮੁਕਾਬਲਾ ਕੀਤਾ ਜਾ ਸਕੇ। ਜਦ ਹਥਿਆਰ ਹੀ ਨਹੀਂ ਰਹਿਣਗੇ ਤੇ ਇਹੋ ਜਿਹੇ ਹਮਲੇ ਵੀ ਬੰਦ ਹੋ ਜਾਣਗੇ। ਹੁਣ ਤੀਜਾ ਤੇ ਲਾਸਟ ਪੁਆਇੰਟ ਜਿਹੜਾ ਅੱਜ ਦੇ ਸ਼ੋਅ ਦਾ, ਉਹ ਤੁਸੀਂ ਸੁਣਿਆ ਹੋਣਾ ਕਿ ਨੂਰਮਹਿਲ ਦੇ ਵਿੱਚ ਇੱਕ ਦਿਵਿਆ ਜੋਤੀ ਸੰਗਠਨ ਜਿਹੜਾ ਉਹ ਕਿਸੇ ਬਾਬੇ ਵੱਲੋਂ ਬਣਾਇਆ ਗਿਆ ਆ ਔਰ ਉਹ ਸੰਸਥਾ ਜਿਹੜੀ ਆ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਹੀ ਆ। ਔਰ ਇਹਦੇ ਵਿੱਚ ਜਿਹੜਾ ਇੰਚਾਰਜ ਸੀ ਪਹਿਲਾਂ, ਉਹਦਾ ਨਾਮ ਸੀ ਆਸ਼ੂਤੋਸ਼ ਮਹਾਰਾਜ। ਮਹਾਰਾਜ ਉਹ ਨਹੀਂ, ਨਾਂ ਹੀ ਮਹਾਰਾਜ ਸੀ। ਔਰ ਉਹ ਉੱਨੀ ਸੌ ਛਿਆਲੀ ਦੇ ਵਿੱਚ ਬਿਹਾਰ ਦੇ ਸ਼ਹਿਰ ਦਰਭੰਗਾ ਵਿੱਚ ਮਹੇਸ਼ ਡਾਕਟਰ ਮਹੇਸ਼ ਝਾ ਦੇ ਰੂਪ ਵਿੱਚ ਹੋਇਆ। ਉਹਦਾ ਜਿਹੜਾ ਮੁੱਢਲਾ ਨਾਂ ਸੀ, ਉਹਦਾ ਨਾਂ ਸੀ ਮਹੇਸ਼ ਝਾ। ਉਹ ਭਾਰਤ ਦੇ ਸਭ ਤੋਂ ਚਰਚਿਤ ਤੇ ਧਾਰਮਿਕ ਬੰਦਿਆਂ ਵਿੱਚੋਂ ਇਹ ਇੱਕ ਗਿਣਿਆ ਜਾਂਦਾ ਸੀ ਔਰ ਉਹਨਾਂ ਨੇ ਦੱਸਿਆ ਜਾਂਦਾ ਆ ਕਿ ਪਰਿਵਾਰਕ ਜੀਵਨ ਛੱਡ ਕੇ ਸੰਨਿਆਸ ਲੈਣ ਦਾ ਰਸਤਾ ਜਿਹੜਾ ਉਹ ਚੁਣਿਆ ਔਰ ਸਾਲਾਂ ਦੀ ਅਧਿਆਤਮਿਕ ਯਾਤਰਾ ਤੋਂ ਬਾਅਦ ਉੱਨੀ ਸੌ ਤਿਰਾਸੀ ਵਿੱਚ ਦਿਵਿਆ ਜੋਤੀ ਜਿਹੜੀ ਦਿਵਿਆ ਜੋਤੀ ਜਾਗਰਤੀ ਸੰਗਠਨ ਨਾਮ ਦੀ ਸੰਸਥਾ ਜਿਹੜੀ ਉਹ ਬਣਾਈ। ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਸੀ, ਉਹ ਦੱਸਿਆ ਜਾ ਰਿਹਾ ਆ ਉਹਨਾਂ ਦੇ ਚੇਲਿਆਂ ਵੱਲੋਂ ਕਿ ਉਹ ਬੜੀਆਂ ਅਧਿਆਤਮਕ ਅਧਿਆਤਮਕ ਕਿਸਮ ਦੀਆਂ ਹੁੰਦੀਆਂ ਸਨ ਤੇ ਉਹਦੇ ਇਸੇ ਕਰਕੇ ਉਹਨਾਂ ਦੇ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਭਗਤ ਜਿਹੜੇ ਆ ਉਹ ਬਣ ਗਏ। ਕੁਦਰਤੀ ਗੱਲ ਹੈ, ਜਦੋਂ ਇਹੋ ਜਿਹਾ ਬਾਬਾ ਮਿਲੇਗਾ, ਇਹੋ ਜਿਹਾ ਬਾਬਾ ਜਿਹੜਾ ਗੱਲਾਂ ਬਾਤਾਂ ਕਰੇਗਾ, ਤੇ ਅੱਜ ਕੱਲ੍ਹ ਭੇਡ ਚਾਲ ਹਰੇਕ ਦੇ ਵਿੱਚ ਆ, ਹਰੇਕ ਥਾਂ ਦੇ ਉੱਤੇ ਭੇਡ ਚਾਲ ਬਣੀ ਹੋਈ ਆ। ਸੋ ਉੱਥੇ ਵੀ ਭੇਡ ਚਾਲ ਵਾਂਗ ਕੋਈ ਜਿਹੜੇ ਉਹਨਾਂ ਦੇ ਸੇਵਕ ਆ ਜਾਂ ਉਹਨਾਂ ਦੇ ਭਗਤ ਆ, ਉਹਨਾਂ ਦੀ ਗਿਣਤੀ ਜਿਹੜੀ ਆ ਉਹ ਦਿਨੋਂ ਦਿਨ ਵੱਧ ਰਹੀ ਆ। ਅਠਾਈ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਡੈਡ ਡਿਕਲੇਅਰ ਕਰ ਦਿੱਤਾ ਸੀ, ਪਰ ਸੰਸਥਾ ਨੇ ਇਹ ਜਿਹੜਾ ਫੈਸਲਾ ਸੀ ਡਾਕਟਰਾਂ ਦਾ, ਉਸ ਫੈਸਲੇ ਨੂੰ ਮਨਜ਼ੂਰ ਨਹੀਂ ਕੀਤਾ ਔਰ ਜਿਸ ਵਿੱਚ ਸੰਸਥਾ ਦਾ ਦਾਅਵਾ ਹੈ ਕਿ ਮਹਾਰਾਜ ਸਮਾਧੀ ਵਿੱਚ ਹਨ ਤੇ ਇੱਕ ਨਾ ਇੱਕ ਦਿਨ ਉਹ ਵਾਪਸ ਆਉਣਗੇ। ਵੈਸੇ ਡਾਕਟਰਾਂ ਅਨੁਸਾਰ ਉਹਨਾਂ ਦੀ ਬਾਡੀ ਜਿਹੜੀ ਆ ਉਹ ਡੈੱਡ ਹੋ ਚੁੱਕੀ ਆ, ਉਹਦੇ ਵਿੱਚ ਮੁੜ ਕੇ ਜਾਨ ਪੈ ਜਾਣ ਦਾ ਕੋਈ ਖਾਸ ਉਹਦਾ ਸੁਨੇਹਾ ਨਹੀਂ ਹੈ। ਲੇਕਿਨ ਪਰ ਇਹ ਸੰਸਥਾ ਨੇ ਇਸ ਉਹਨਾਂ ਦੀ ਮੌਤ ਨੂੰ ਸਵੀਕਾਰ ਨਹੀਂ ਕੀਤਾ। ਇਹਦੇ ਵਿਸ਼ਵਾਸ ਦੇ ਆਧਾਰ ਤੇ ਉਹਨਾਂ ਦੀ ਦੇਹ ਨੂੰ ਨੂਰਮਹਿਲ ਆਸ਼ਰਮ ਵਿੱਚ ਮਾਈਨਸ ਇੱਕੀ ਸੈਂਟੀਗ੍ਰੇਡ ਦੇ ਫਰੀਜ਼ਰ ਵਿੱਚ ਸੰਭਾਲ ਕੇ ਰੱਖਿਆ ਗਿਆ ਹੈ। ਇਹਨੂੰ ਵੀ ਕਾਫੀ ਸਾਲ ਹੋ ਗਏ, ਬੜੀਆਂ ਚਰਚਾਵਾਂ ਇਹਦੇ ਬਾਰੇ ਫੈਲਦੀਆਂ ਰਹਿੰਦੀਆਂ, ਲੇਕਿਨ ਇਹ ਮਸਲਾ ਜਿਹੜਾ ਉੱਥੇ ਦਾ ਉੱਥਾ ਉੱਥੇ ਹੀ ਹੈ। ਔਰ ਅਦਾਲਤ ਨੇ ਤਾਂ ਇੱਥੋਂ ਤੱਕ ਹੁਕਮ ਕੀਤਾ ਆ ਕਿ ਹਰ ਛੇ ਮਹੀਨੇ ਬਾਅਦ ਮੈਡੀਕਲ ਜਿਹੜੀ ਟੀਮ ਹੈ ਉਹਦੀ ਜਾਂਚ ਕਰੇ ਔਰ ਰਿਪੋਰਟਾਂ ਮੁਤਾਬਕ ਦੇਹ ਵਿੱਚ ਘੱਟ ਤੋਂ ਘੱਟ ਬਦਲਾਅ ਜਿਹੜੇ ਆ ਉਹ ਦੱਸਿਆ ਜਾ ਰਿਹਾ ਆ, ਉਹ ਨਜ਼ਰ ਆ ਰਿਹਾ। ਔਰ ਇਹਦੇ ਦੌਰਾਨ ਬੜੀ ਅਜੀਬ ਗੱਲ ਹੈ ਕਿ ਸੰਸਥਾ ਦੀ ਤਾਕਤ ਜਿਹੜੀ ਆ ਉਹ ਘਟੀ ਨਹੀਂ ਔਰ ਇਹ ਸੰਸਥਾ ਨੇ ਪਿਛਲੇ ਬਾਰਾਂ ਸਾਲਾਂ ਸਾਲਾਂ ਵਿੱਚ ਬਹੁਤ ਆਪਣੇ ਆਪ ਵਿੱਚ ਵਾਧਾ ਕੀਤਾ ਆ। ਔਰ ਨੂਰ ਮਹਿਲ ਦਾ ਕੈਂਪ ਜਿੱਥੇ ਇਸ ਵੇਲੇ ਬਣਿਆ ਹੋਇਆ ਆ, ਉਹ ਸਭ ਤੋਂ ਪਹਿਲਾਂ ਚਾਲੀ ਏਕੜ ਤੋਂ ਜ਼ਮੀਨ ਦੇ ਵਿੱਚ ਬਣਿਆ ਸੀ। ਹੁਣ ਇਹ ਜਿਹੜਾ ਏਰੀਆ ਆ, ਇਹ ਵੱਧ ਕੇ ਸੌ ਏਕੜ ਹੋ ਗਿਆ ਆ ਅਤੇ ਤਿੰਨ ਸੌ ਏਕੜ ਖੇਤੀਬਾੜੀ ਦੀ ਜ਼ਮੀਨ ਵੀ ਇਹਦੇ ਵਿੱਚ ਜੋੜੀ ਗਈ ਆ। ਔਰ ਸੰਸਥਾ ਨੇ ਕੇਂਦਰ ਤੋਂ ਸੌ ਤੋਂ ਵਧਾ ਕੇ ਤਿੰਨ ਸੌ ਵੀਹ ਹੋ ਗਏ ਹਨ। ਸੰਸਥਾ ਸੰਸਥਾਨ ਦੇ ਕੇਂਦਰ ਜਿਹੜੇ ਆ, ਉਹ ਵੱਖ-ਵੱਖ ਥਾਵਾਂ ਤੇ ਪਹਿਲਾਂ ਸੌ ਦੇ ਕਰੀਬ ਸਨ, ਉਸ ਤੋਂ ਬਾਅਦ ਇਹ ਵੱਧ ਕੇ ਤਿੰਨ ਸੌ ਪੰਜਾਹ ਹੋਏ ਔਰ ਵਿਦੇਸ਼ਾਂ ਵਿੱਚ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵੀ ਮਜ਼ਬੂਤ ਹਾਜ਼ਰੀ ਬਣੀ ਹੋਈ ਹੈ। ਇਹੋ ਜਿਹੇ ਜਦੋਂ ਸਾਧ ਜਿਹੜੇ ਆ ਉਹ ਪੈਦਾ ਹੁੰਦੇ ਆ ਜਾਂ ਆਪਣਾ ਕੋਈ ਅੱਡਾ ਗੱਡਾ ਖੋਲ੍ਹ ਕੇ ਰੱਖਦੇ ਆ, ਤਾਂ ਕੁਦਰਤੀ ਗੱਲ ਹੈ ਸਾਡੇ ਲੋਕ ਨੱਠਦੇ ਆ ਇਹੋ ਜਿਹੇ ਸੰਸਥਾ ਵੱਲ। ਔਰ ਕਾਨੂੰਨੀ ਪੱਖ ਤੋਂ ਇਹ ਜਿਹੜਾ ਮਸਲਾ ਆ ਕਿ ਉਹਨਾਂ ਦੀ ਬੋਡੀ ਜਿਹੜੀ ਆ ਉਹ ਡੈਡ ਹੈ ਜਾਂ ਜਿਉਂਦੀ ਹੈ, ਇਹ ਮਸਲਾ ਬੜਾ ਇੱਕ ਗੰਭੀਰ ਮਸਲਾ ਬਣਿਆ ਹੋਇਆ ਆ। ਔਰ ਇਹਦੇ ਵਿੱਚ ਕਾਨੂੰਨੀ ਪੱਖ ਤੋਂ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਇਸ ਬਾਬੇ ਦਾ ਪੁੱਤਰ ਦੱਸ ਕੇ ਉਹਦੇ ਅੰਤਮ ਸੰਸਕਾਰ ਦੀ ਮੰਗ ਜਿਹੜੀ ਆ ਉਹ ਕੀਤੀ ਸੀ ਔਰ ਦੂਸਰੇ ਬੇਟੇ ਨੇ ਜਾਂਚ ਦੀ ਮੰਗ ਕੀਤੀ ਸੀ। ਪਹਿਲਾਂ ਅਦਾਲਤ ਨੇ ਅੰਤਮ ਸੰਸਕਾਰ ਦਾ ਹੁਕਮ ਦਿੱਤਾ, ਪਰ ਬਾਅਦ ਵਿੱਚ ਡਬਲ ਬੈਂਚ ਨੇ ਇਸ ਤੇ ਰੋਕ ਲਾ ਦਿੱਤੀ ਤੇ ਦੋ ਹਜ਼ਾਰ ਸਤਾਰਾਂ ਵਿੱਚ ਦੇਹ ਨੂੰ ਸੰਭਾਲ ਕੇ ਰੱਖਣ ਦੀ ਇਜਾਜ਼ਤ ਦੇ ਦਿੱਤੀ। ਦੋ ਹਜ਼ਾਰ ਸਤਾਰਾਂ ਦੀ ਇਹ ਗੱਲ ਹੈ, ਅੱਜ ਛੱਬੀ ਹੋ ਗਿਆ, ਨੌਂ ਸਾਲ ਦਾ ਸਮਾਂ ਬੀਤ ਗਿਆ। ਅਜੇ ਵੀ ਉਹਨਾਂ ਦੇ ਭਗਤ ਕਹਿ ਰਹੇ ਆ ਕਿ ਬਾਬਾ ਜੀ ਦੀ ਜਿਹੜੀ ਦੇਹ ਆ ਉਹ ਜਿਉਂਦੀ ਜਾਗਦੀ ਦੇਹ ਆ, ਇਹਨੂੰ ਡੈਡ ਬੋਡੀ ਨਹੀਂ ਕਿਹਾ ਜਾ ਸਕਦਾ। ਉਹਨਾਂ ਦੇ ਇਹੋ ਜਿਹਾ ਵਿਸ਼ਵਾਸ ਹੈ। ਅੱਜ ਵੀ ਨੂਰ ਮਹਿਲ ਆਸ਼ਰਮ ਤੁਸੀਂ ਜਾਓ ਔਰ ਉੱਥੇ ਬੜੀ ਹਾਈ ਸਿਕਿਉਰਿਟੀ ਜ਼ੋਨ ਜਿਹੜਾ ਉਹ ਡਿਕਲੇਅਰ ਕੀਤਾ ਹੋਇਆ ਔਰ ਉਹਦੇ ਲਈ ਬਣਦੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਕੀਤੀ ਗਈ ਆ। ਔਰ ਜਿੱਥੇ ਇਸ ਬਾਬੇ ਦੀ ਦੇਹ ਵਾਲੇ ਕਮਰੇ ਤੱਕ ਜਿਹੜੀ ਪਹੁੰਚ ਆ ਉਹ ਸਿਰਫ ਚੁਣੇ ਹੋਏ ਲੋਕਾਂ ਨੂੰ ਹੀ ਆ, ਇਸ ਤੋਂ ਇਲਾਵਾ ਕੋਈ ਵੀ ਉਹਨਾਂ ਦੀ ਦੇਹ ਦੇ ਕੋਲ ਨਹੀਂ ਜਾ ਸਕਦਾ। ਇਹੋ ਜਿਹੇ ਹੁਕਮ ਜਿਹੜੇ ਆ ਉਹ ਕੀਤੇ ਹੋਏ ਹਨ। ਔਰ ਭਗਤਾਂ ਲਈ ਇਹ ਦੇਹ ਇਹ ਜਿਹੜੀ ਕੋਈ ਡੈੱਡ ਬੋਡੀ ਨਹੀਂ, ਸਗੋਂ ਉਹਨਾਂ ਦਾ ਵਿਸ਼ਵਾਸ ਜਿਹੜਾ ਇਹ ਆ ਕਿ ਇਹ ਡੈੱਡ ਬੋਡੀ ਜਿਸ ਨੂੰ ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਹੋਇਆ ਆ ਕਿ ਇਹ ਬੋਡੀ ਡੈੱਡ ਹੈ, ਉਹਦੇ ਭਗਤਾਂ ਦਾ ਇਹ ਵਿਸ਼ਵਾਸ ਹੈ ਕਿ ਇਸ ਬਾਬਾ ਜੀ ਅਜੇ ਤੱਕ ਉਹ ਜਿਉਂਦੇ ਹਨ ਔਰ ਉਹ ਇਹੋ ਹੀ ਜਿਹੜਾ ਵਿਸ਼ਵਾਸ ਹੈ ਉਹ ਉਹਨਾਂ ਦੇ ਭਗਤਾਂ ਦੇ ਮਨ ਦੇ ਵਿੱਚ ਬਣਿਆ ਹੋਇਆ ਆ। ਔਰ ਬਾਰਾਂ ਸਾਲਾਂ ਤੋਂ ਜਿਹੜੀ ਇਹ ਜੰਮੀ ਹੋਈ ਦੇਹ ਆ ਅਤੇ ਵੱਧਦੀ ਸੰਗਤ, ਸੰਗਤ ਵੀ ਉਸ ਦਿਨ ਤੋਂ ਦੋ ਹਜ਼ਾਰ ਸਤਾਰਾਂ ਤੋਂ ਕਾਫੀ ਵੱਧ ਰਹੀ ਆ। ਔਰ ਇਹ ਮਾਮਲਾ ਅਜੇ ਵੀ ਵਿਗਿਆਨ, ਕਾਨੂੰਨ ਤੇ ਧਾਰਮਿਕ ਭਾਵਾਂ ਦੇ ਵਿਚਕਾਰ ਇੱਕ ਅਣਸੁਲਝਿਆ ਜਿਹੜਾ ਮਸਲਾ ਆ ਉਹ ਬਣਿਆ ਹੋਇਆ ਆ। ਤੁਸੀਂ ਇਹ ਸੰਸਥਾ ਬਾਰੇ ਬੇਸ਼ੱਕ ਜਾਣਕਾਰੀ ਪ੍ਰਾਪਤ ਤਾਂ ਕੀਤੀ ਆ, ਪਰ ਪੰਜਾਬ ਦੇ ਜੇ ਵੱਖ-ਵੱਖ ਥਾਵਾਂ ਦੇ ਵਿੱਚ ਡੇਰਿਆਂ ਦਾ ਵੱਧ ਰਿਹਾ ਫੈਲਾਅ ਨੂੰ ਦੇਖਿਆ ਜਾਵੇ ਤਾਂ ਇਹ ਮਹਿਸੂਸ ਹੁੰਦਾ ਆ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਬਾਬੇ ਦਾ ਡੇਰਾ ਏਜੰਡਾ ਜਿਹੜਾ ਉਹ ਬਣਿਆ ਹੋਇਆ ਆ। ਉਹ ਸਾਡੇ ਲੋਕ ਵੀ ਭੇਡ ਚਾਲ ਵਾਂਗ ਇਹੋ ਜਿਹੇ ਬਾਬਿਆਂ ਕੋਲ ਜਾਣਾ ਪਸੰਦ ਕਰਦੇ ਆ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਝੱਟ ਮੰਗਣੀ ਪੱਟ ਵਿਆਹ। ਉਸੇ ਵੇਲੇ ਉਹਨਾਂ ਨੇ ਕੁਝ ਕਿਹਾ ਨਹੀਂ ਤੇ ਭਗਤ ਜਿਹੜੇ ਆ ਇਸ ਗੱਲ ਨੂੰ ਪ੍ਰਵਾਨ ਕਰ ਲੈਂਦੇ ਆ ਕਿ ਜੋ ਕੁਛ ਬਾਬਾ ਜੀ ਦੇ ਮੂੰਹ ਤੋਂ ਬਚਨ ਨਿਕਲੇ ਆ ਉਹ ਸੱਚ ਹੈ, ਔਰ ਉਹ ਉਹਨਾਂ ਬਚਨਾਂ ਦੇ ਉੱਤੇ ਪੂਰਾ ਹੋਇਆ ਜਾ ਸਕਦਾ ਆ ਕਿ ਉਹਨਾਂ ਦੀ ਮਨੋਕਾਮਨਾਵਾਂ ਵੀ ਪੂਰੀ ਹੋਵੇ। ਸੋ ਅੱਜ ਦੇ ਇਹ ਸ਼ੋਅ ਵਿੱਚ ਮੈਂ ਆ ਆਪ ਜੀ ਦੇ ਨਾਲ ਇਹ ਸ਼ੋਅ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ। ਫਿਰ ਕੱਲ੍ਹ ਨੂੰ ਕਿਸੇ ਹੋਰ ਸ਼ੋਅ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਲਈ ਫਿਰ ਤੁਹਾਡੇ ਦਰਸ਼ਨ ਕਰਾਂਗਾ। ਤਦ ਤੱਕ ਲਈ ਆਗਿਆ ਦਿਓ। Thank you very much.